ਸੀਨੀਅਰ ਅਕਾਲੀ ਲੀਡਰ bikram ਸਿੰਘ ਮਜੀਠੀਆ ਨੇ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਵਿੱਚ ਨਰੈਣ ਸਿੰਘ ਚੌੜਾ ਇਕੱਲਾ ਬੰਦਾ ਨਹੀਂ ਸੀ, ਉਸ ਦੇ ਨਾਲ ਹੋਰ ਬੰਦੇ ਵੀ ਸੀ। ਉਹਨਾਂ ਨੇ ਕਿਹਾ ਕਿ ਦਰਬਾਰ ਸਾਹਿਬ ਦੀ ਪਰਿਸਰ ਤੋਂ ਸੀਸੀਟੀਵੀ ਕੈਮਰੇ ਤੋਂ ਜਿਹੜੀ ਫੁਟੇਜ ਦੇਖੀ ਗਈ ਹੈ, ਉਹਦੇ ਵਿੱਚ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲਾ ਆਈਐਸਆਈ ਦਾ ਆਪਰੇਟਿਵ ਨਰੈਣ ਚੌੜਾ ਤੇ ਹੈ ਹੀ ਹੈ, ਉਸ ਦੇ ਨਾਲ ਕੇਸੀਐਫ ਦਾ ਅੱਤਵਾਦੀ ਧਰਮ ਸਿੰਘ ਵੀ ਹੈ। ਇਸ ਤੋਂ ਇਲਾਵਾ ਇੱਕ ਹੋਰ ਅਣਪਛਾਤਾ ਸਾਥੀ ਵੀ ਇਹਨਾਂ ਦੇ ਨਾਲ ਹੈ, ਜਿਹਦੀ ਅਜੇ ਤੱਕ ਪਛਾਣ ਨਹੀਂ ਹੋ ਸਕੀ, ਜਦਕਿ ਪੁਲਿਸ ਇਸ ਨੂੰ ਸਿਰਫ ਨਰੈਣ ਚੌੜਾ ਦਾ ਹਮਲਾ ਦੱਸ ਰਹੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਅਜਿਹਾ ਕਿਉਂ ਕਰ ਰਹੀ ਹੈ, ਇਸ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਮਜੀਠੀਆ ਨੇ ਕਿਹਾ ਕਿ ਅੰਮ੍ਰਿਤਸਰ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਦਰਜ ਐਫ ਆਈ ਆਰ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਪੂਰੇ ਮਾਮਲੇ ਨੂੰ ਹਾਥਾਪਾਈ ਦਾ ਮਾਮਲਾ ਦੱਸਿਆ ਗਿਆ, ਜਦਕਿ ਇਹ ਸਪਸ਼ਟ ਦਿਖ ਰਿਹਾ ਹੈ ਕਿ ਉੱਥੇ ਸੁਖਬੀਰ ਬਾਦਲ ਨੂੰ ਉਹਨਾਂ ਦੇ ਸੁਰੱਖਿਆ ਕਰਮੀ ਦੀ ਸੂਝ-ਬੂਝ ਦੀ ਵਜ੍ਹਾ ਦੇ ਨਾਲ ਹੀ ਬਚਾਇਆ ਜਾ ਸਕਿਆ। ਐਫ ਆਈ ਆਰ ਦੇ ਵਿੱਚ ਸਰਦਾਰ ਬਾਦਲ ਨੂੰ ਮਾਰਨ ਦੇ ਚੌੜਾ ਦੇ ਇਰਾਦੇ ਦੇ ਬਾਰੇ ਕੋਈ ਗੱਲ ਨਹੀਂ ਕੀਤੀ ਗਈ, ਇਸ ਦਾ ਕੋਈ ਉਹਦੇ ਵਿੱਚ ਉਲੇਖ ਨਹੀਂ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਪੁਲਿਸ ਜਾਣਬੁੱਝ ਕੇ ਚੌੜਾ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸਰਦਾਰ ਮਜੀਠੀਆ ਨੇ ਕਿਹਾ ਕਿ ਅੰਮ੍ਰਿਤਸਰ ਪੁਲਿਸ ਦੇ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੀ ਇਮਾਨਦਾਰੀ ਦੇ ਉੱਤੇ ਵੀ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਨੇ, ਇਸ ਦੀ ਵੀ ਜਾਂਚ ਹੋਣੀ ਚਾਹੀਦੀ ਹੈ।
ਐਫ ਆਈ ਆਰ ਪੜ੍ਹੋ ਔਰ ਬੜੇ ਧਿਆਨ ਨਾਲ। ਮੈਂ ਚਾਹੂੰਗਾ ਕਲੇਰ ਸਾਹਿਬ, ਸਾਡੇ ਵਕੀਲ ਸਾਹਿਬ, ਇਸ ਐਫ ਆਈ ਆਰ ਨੂੰ ਪੜ੍ਹ ਕੇ ਸੁਣਾਉਣਗੇ। ਤੁਸੀਂ ਇਹ ਵੇਖੋ ਕਿ ਐਫ ਆਈ ਆਰ ਦਰਜ ਹੋ ਰਹੀ ਹੈ, ਇਨਸੀਡੈਂਟ ਹੈ ਨੌ ਵੱਜ ਕੇ ਅਠਾਈ ਤੀਹ ਮਿੰਟ ਦਾ, ਐਫ ਆਈ ਆਰ ਦਰਜ ਹੋ ਰਹੀ ਹੈ ਤਿੰਨ ਵੱਜ ਕੇ ਛਪੰਜਾ ਮਿੰਟ 'ਚ। ਸੋ ਸਭ ਤੋਂ ਪਹਿਲਾਂ ਮੈਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਇਹ ਸਵਾਲ ਕਰਦਾ, ਕਮਿਸ਼ਨਰ ਸਾਹਿਬ, ਇਹ ਸਾਢੇ ਛੇ ਘੰਟੇ ਦੀ ਦੇਰੀ ਕਿਉਂ? ਕੀ ਤੁਹਾਡੀ ਨਰੈਣ ਸਿੰਘ ਚੌੜਾ ਐਂਡ ਪਾਰਟੀ ਨਾਲ, ਉਹਨਾਂ ਦੇ ਵਕੀਲ ਸਾਹਿਬਾਨਾਂ ਨਾਲ ਡਿਸਕਸ਼ਨ ਚੱਲ ਰਹੀ ਸੀ ਕਿ ਐਫ ਆਈ ਆਰ ਕਿਹੇ ਜਿਹੀ ਦਰਜ ਹੋਵੇ ਜਿਹਦੇ ਨਾਲ ਉਸ ਨੂੰ ਇਸ ਕੇਸ 'ਚ ਛੇਤੀ ਤੋਂ ਛੇਤੀ ਜ਼ਮਾਨਤ ਮਿਲ ਸਕੇ? ਔਰ ਇਹ ਕਿਉਂ ਤੁਸੀਂ ਮਜਬੂਰ ਹੋ ਉਹਨੂੰ ਜ਼ਮਾਨਤ ਦਿਵਾਉਣ ਲਈ? ਕਿਉਂਕਿ ਇੱਕ ਵੀਡੀਓ ਨਹੀਂ, ਅਨੇਕਾਂ ਵੀਡੀਓ ਇਸ ਗੱਲ ਨੂੰ ਸਾਬਤ ਕਰ ਚੁੱਕੀਆਂ ਨੇ ਕਿ ਪੁਲਿਸ ਦੀ ਉਹਦੇ ਨਾਲ ਮਿਲੀ ਭੁਗਤ ਹੈ। ਐਸਪੀ ਹਰਪਾਲ ਰੰਧਾਵਾ ਐਕਸਪੋਜ਼ ਹੋ ਰਿਹਾ, ਔਰ ਜੇ ਤੁਸੀਂ ਐਫ ਆਈ ਆਰ ਨਰੈਣ ਸਿੰਘ ਚੌੜੇ ਦੇ ਹੱਕ ਦੀ ਨਹੀਂ ਕੀਤੀ ਤੇ ਫਿਰ ਕਿਤੇ ਉਹ ਨਾ ਸੱਚ ਦੱਸ ਦੇਵੇ ਕਿ ਤੁਸੀਂ ਕਿਵੇਂ ਰਲ ਮਿਲ ਕੇ ਖੇਡ ਰਹੇ ਹੋ। ਮੈਂ ਚਾਹੂੰਗਾ ਜਿੱਥੇ ਕਲੇਰ ਸਾਹਿਬ ਐਫ ਆਈ ਆਰ ਪੜ੍ਹਨਗੇ, you please show the video. ਤੁਸੀਂ ਕਮਾਲ ਦੀ ਗੱਲ ਵੇਖੋ, ਕਿ ਸਾਢੇ ਨੌਂ ਵਜੇ ਦਾ ਵਾਕਿਆ ਪੁਲਿਸ ਕਮਿਸ਼ਨਰ ਸਾਢੇ ਗਿਆਰਾਂ ਵਜੇ ਆਪਣੀ ਸਾਈਟ ਤੇ, ਪੁਲਿਸ ਕਮਿਸ਼ਨਰ ਸਾਈਟ ਤੇ ਆਪ ਦੀ ਵੀਡੀਓ ਵੀ ਅਪਲੋਡ ਕਰ ਰਹੀ ਹੈ, ਔਰ ਉਸ ਵੀਡੀਓ 'ਚ ਜੇ ਤੁਸੀਂ ਸਾਢੇ ਗਿਆਰਾਂ ਵਜੇ ਸਾਰੀ ਅਪਲੋਡ ਕਰ ਰਹੇ ਹੋ, ਮਤਲਬ ਗਿਆਰਾਂ ਕੁ ਵਜੇ ਤੁਸੀਂ ਵੀਡੀਓ ਬਣਾਈ ਦਿੱਤੀ ਹੋਣੀ, ਔਰ ਵੀਡੀਓ ਅਪਲੋਡ ਕਰਦੇ ਹੋਏ ਤੁਸੀਂ ਕਹਿ ਰਹੇ ਹੋ ਕਿ ਇੱਕ ਏਐਸਆਈ ਜਸਵੀਰ ਸਿੰਘ, ਜਿਹੜਾ ਸੁਖਬੀਰ ਜੀ ਦਾ ਪੀਏ, ਬਾਦਲ ਸਾਹਿਬ ਦਾ, ਬੀਬਾ ਹਰਸਿਮਰਤ ਕੌਰ ਬਾਦਲ ਦਾ ਪੀਐਸਓ ਹੈ, ਉਹਦੀ ਮੁਸਤੈਦੀ ਦਾ ਤੁਸੀਂ ਬਾਰ-ਬਾਰ ਜ਼ਿਕਰ ਕਰ ਰਹੇ ਹੋ। ਮਗਰ ਹੈਰਾਨਗੀ ਦੀ ਗੱਲ ਹੈ ਕਿ ਜਿਹਨੇ ਨਰੈਣ ਸਿੰਘ ਚੌੜੇ ਨੂੰ ਫੜਿਆ, ਉਹਨੂੰ ਪਰਚੇ 'ਚ ਤੁਸੀਂ ਉਹਦੇ ਵੱਲੋਂ ਸਟੇਟਮੈਂਟ ਹੀ ਨਹੀਂ ਲਈ।